ਲਾਈਵ ਲੋ ਵੀ ਦੋਸਤੋ, ਹੁਣ ਦੇਖੋ ਤੁਸੀਂ, ਅਥਰੂ ਗੈਸ ਦਾ ਧੂਆਂ ਜਿਹੜਾ ਹੁਣ ਤੁਹਾਨੂੰ ਪਰੇਸ਼ਾਨ ਨਹੀਂ ਕਰੂਗਾ। ਤਾਂ ਦੇਖੋ ਤਸਵੀਰ, ਤਾਂ ਹੁਣ ਹੱਲ ਕੱਢ ਲਿਆ ਹੈ। ਜ਼ਹਿਰੀਲਾ ਧੂਆਂ ਹੈ ਜਿਹੜਾ, ਟੀਅਰ ਗੈਸ, ਅਥਰੂ ਗੈਸ ਦਾ ਜ਼ਹਿਰੀਲਾ ਧੂਆਂ, ਉਹ ਹੁਣ ਕਿਸਾਨਾਂ ਨੂੰ ਪਰੇਸ਼ਾਨ ਨਹੀਂ ਕਰੂਗਾ।
ਹਾਂਜੀ ਦੋਸਤੋ, ਇੱਕ ਪਾਸੇ ਸੰਘਰਸ਼ ਚੱਲ ਰਿਹਾ, ਦੂਜੇ ਪਾਸੇ ਤੁਸੀਂ ਦੇਖ ਸਕਦੇ ਕਿੱਦਾਂ ਹਰਿਆਣਾ ਸਰਕਾਰ ਜੋ ਆਪਣੀਆਂ ਤਿਆਰੀਆਂ ਖਿੱਚ ਰਹੀ ਹੈ ਤੇ ਦੂਜੇ ਪਾਸੇ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ, ਜਿੱਥੇ ਕਿ ਪੰਜਾਬੀ ਮੁੰਡਿਆਂ ਨੇ ਲੰਗਰ ਬਣਾਇਆ ਤੇ ਉਹਨਾਂ ਨੇ ਪੁੱਛਿਆ ਕਿ ਅੱਜ ਵੀਰੇ ਚਾਹ ਪੀ ਲਓ, ਤੁਹਾਨੂੰ ਚਾਹ ਪਿਆ ਦਿੰਦੇ ਹਾਂ, ਨਾਲ ਨਾਲ ਅਸੀਂ ਚੌਲ ਵੀ ਬਣਾਏ ਨੇ, ਤੁਹਾਨੂੰ ਚੌਲ ਖਵਾ ਦਿੰਦੇ ਹਾਂ। ਤੁਹਾਨੂੰ ਵੀ ਲੈ ਚੱਲਦੇ ਇਸ ਪੂਰੀ ਵੀਡੀਓ ਵੀਡੀਓ ਦੇਖਣ ਤੋਂ ਬਾਅਦ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ।
ਆ ਜਾ, ਚਾਹ ਪੀ ਲਓ ਯਾਰ।
रखे आपके लिए, आ जाओ।
ਉਹ ਪਹਿਲਾਂ ਵੀ ਤਾਂ ਪੀਤੀ ਆ ਮੇਰੇ ਸਾਲੇ ਸਾਡੀ।
आपके लिए चावल भी बनाए हैं, आओ।
ਓ ਪਿਛਲੇ ਸਾਲ ਵੀ ਤਾਂ ਪੀਂਦੇ ਰਹੇ ਹੋ। ਓ ਤੁਸੀਂ ਨਾ ਪਿਲਾਇਓ ਮਲੰਗੋ।